P S P C L ਵਿਭਾਗ ਦੇ ਪੈਨਸ਼ਨ ਕਰਮਚਾਰੀਆਂ ਦੀ ਇੱਕ ਅਹਿਮ ਮੀਟਿੰਗ ਸਥਾਨੀਆ P S P C L division ਦਫ਼ਤਰ ਫਾਜ਼ਿਲਕਾ ਵਿਖੇ ਹੋਈ, ਜਿੱਥੇ P S P C L ਵਿੱਚ ਕੰਮ ਕਰਦੇ ਅਤੇ ਰਿਟਾਇਰ ਹੋ ਚੁੱਕੇ ਪੈਨਸ਼ਨ ਕਰਮਚਾਰੀਆਂ ਦੀਆਂ ਮੁਸ਼ਕਲਾਂ ਦੇ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਪੈਨਸ਼ਨਰਾਂ ਦੀਆਂ ਜੋ ਮੰਗਾਂ ਮੰਨੀਆਂ ਹੋਈਆਂ ਹਨ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਲਈ ਉਹ ਸਾਂਝਾ ਐਕਸ਼ਨ ਮੁਲਾਜ਼ਮ ਸੰਘਰਸ਼ ਕਮੇਟੀ ਦੇ ਸੱਦੇ ਤੇ ਆਉਣ ਵਾਲੀ ਛੇ ਤਰੀਕ ਤੋਂ ਬਾਅਦ ਇੱਕ ਵੱਡਾ ਸੰਘਰਸ਼ ਪੰਜਾਬ ਸਰਕਾਰ ਦੇ ਖਿਲਾਫ ਵਿੱ- ਵਿੱਢਣਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇੱਥੇ ਬੋਲਦੇ ਹੋਏ ਰਿਟਾਇਰ P S P C L ਕਰਮਚਾਰੀਆਂ ਨੇ ਦੱਸਿਆ ਕਿ ਮੌਜੂਦਾ P S P C L ਕਰਮਚਾਰੀਆਂ ਦੀਆਂ ਦਿੱਕਤਾਂ ਅਤੇ ਰਿਟਾਇਰਾਂ ਦੀਆਂ ਮੁਸ਼ਕਲਾਂ ਦਾ ਇਕੱਠੇ ਤੌਰ ਤੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਅਤੇ ਠੇਕੇ ਤੇ ਭਰਤੀ ਬੰਦ ਕਰਨ ਦਾ ਕਈ ਵਾਰ ਆਹਵਾਨ ਕੀਤਾ ਗਿਆ ਹੈ ਅਤੇ ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਰਿਟਾਇਰ P S P C L ਕਾਮਿਆਂ ਨੂੰ ਦੋ ਸੌ ਰੁਪਏ ਜੋ ਜਜ਼ੀਆ ਟੈਕਸ ਲਾਇਆ ਗਿਆ ਹੈ, ਉਸ ਦਾ ਉਹ ਵਿਰੋਧ ਕਰਦੇ ਹਨ ਅਤੇ ਮੁੱਖ ਮੰਤਰੀ ਭਗਵੰਤ ਮਾਨ ਜੋ ਕਈ ਵਾਰ ਮੰਗਾਂ ਮੰਨ ਚੁੱਕੇ ਹਨ, ਲਾਗੂ ਨਹੀਂ ਕਰ ਰਹੇ। ਇਸ ਲਈ ਉਹ ਆਉਣ ਵਾਲੀ ਛੇ ਤਰੀਕ ਤੋਂ ਸ਼- ਪੂਰੇ ਪੰਜਾਬ ਸੰਘਰਸ਼ ਵਿੱਢਣਗੇ, ਜੋ ਸਰਕਾਰ ਵੱਲ ਸੇਧ ਦੇਣਗੇ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਬਣੇ। ਕਿਸ ਗੱਲ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਜਾ ਰਹੀ ਹੈ ਜੀ?
ਅੱਜ ਦੀ ਮੀਟਿੰਗ ਸਾਡੀ ਮੰਥਲੀ ਮੀਟਿੰਗ ਹਰ ਮਹੀਨੇ ਸੰਡੇ ਛੇ ਤਰੀਕ ਨੂੰ ਹੁੰਦੀ। ਉਹਦੇ ਵਿੱਚ ਮੀਟਿੰਗ ਸਾਡੇ ਮੰਗਾਂ ਮਸਲੇ ਜੋ ਵੀ ਔਰ ਸਰਕਾਰ ਦਾ ਅ- ਅੜੀਅਲ ਵਤੀਰਾ ਜਿਹੜਾ ਹੈ, ਉਹਦੇ ਸੰਬੰਧ 'ਚ ਹੁੰਦੀ ਹੈ, ਕਿਉਂਕਿ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਦੇ ਬਾਵਜੂਦ ਹੀ ਸਾਨੂੰ ਅੱਜ ਤੱਕ ਕੁਝ ਨਹੀਂ ਮਿਲ ਰਿਹਾ। ਜਿਸ ਤਰ੍ਹਾਂ ਡੀਏ ਸਾਡਾ ਦੇਣਾ ਹੈ, ਚਾਰ ਪਰਸੈਂਟ ਡੀਏ ਅੱਗੇ ਦਿੱਤਾ, ਉਸ ਹਿਸਾਬ ਉਹ ਵੀ ਸਾਨੂੰ ਕੋਡ ਦਿੱਤਾ ਇਹਨਾਂ ਨੇ, ਕੋਈ ਅੱਜ ਤੱਕ ਨਹੀਂ ਦਿੱਤਾ। ਮੁਲਾਜ਼ਮਾਂ ਦੀ ਸਾਡੇ ਮੈਡੀਕਲ ਹੈ, ਇਸ ਉਮਰ 'ਚ ਹਰ ਬੰਦਾ ਜਿਹੜਾ ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੈਡੀਕਲ ਆਪਣੇ ਬਿਮਾਰੀ ਤੋਂ ਗ੍ਰਸਤ ਹੈ ਔਰ ਉਹਦੇ 'ਚ ਸਾਡੇ ਮੈਡੀਕਲ ਬਿੱਲ ਜਿਹੜੇ ਹੈ, ਉਹ ਵੀ ਸਮੇਂ ਸਿਰ ਪਾਸ ਨਹੀਂ ਹੁੰਦੇ ਔਰ ਮੈਡੀਕਲ ਬਿੱਲਾਂ ਦੇ ਕਰਕੇ ਸਾਡਾ ਸਭ ਤੋਂ ਵੱਡਾ ਜ਼ਿਆਦਾ ਰੋਸ ਸਾਡਾ ਇਹੀ ਹੈ ਕਿ ਸਾਡੇ ਕੋਲ ਮੈਡੀਕਲ ਬਿੱਲ ਜਿਹੜੇ ਸਮੇਂ ਸਿਰ ਪਾਸ ਕੀਤੇ ਜਾਣ। ਔਰ ਉਹਦੇ ਵਿੱਚ ਹੋਰ ਹੀ ਸਾਡੇ ਕਈ ਚੀਜ਼ਾਂ ਨੇ, ਜਿਸ ਤਰ੍ਹਾਂ ਸਾਡਾ ਦੋ ਸੌ ਰੁਪਈਆ ਡਿਵੈਲਪਮੈਂਟ ਸਰਕਾਰ ਟੈਕਸ ਕੱਟਦੀ, ਬਾਕੀ ਕਈ ਅਦਾਰਿਆਂ ਦੇ ਵਿੱਚ ਟੈਕਸ ਨਹੀਂ ਕੱਟਿਆ ਜਾਂਦਾ। ਸਪੈਸ਼ਲੀ ਜਿਹੜਾ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਜਿਹੜੇ ਇਹ ਅਦਾਰਾ ਹੈ, ਇਹੀ ਸਾਡਾ ਦੋ ਸੌ ਰੁਪਈਆ ਇਹ ਜਜ਼ੀਆ ਟੈਕਸ ਜਿਸ ਤਰ੍ਹਾਂ ਕਹਿ ਲਓ ਵੀ ਸਾਨੂੰ ਲੱਗਦਾ ਹੈ, ਉਹ ਵੀ ਸਾਥੋਂ ਲੈਂਦੇ ਨੇ। ਔਰ ਉਦੋਂ ਇਲਾਵਾ ਜਿਹੜਾ ਸਾਡਾ ਇਹ ਜਥੇਬੰਦੀ ਸਾਡਾ ਇਸ ਕਰਕੇ ਬਣਾਉਣੀ ਪਈ ਕਿ ਪੰਜਾਬ ਸਰਕਾਰ ਸਾਡੀਆਂ ਮੰਗਾਂ ਮਸਲੇ ਜੋ ਵੀ ਹੈ, ਅੱਜ ਤੱਕ ਸਾਢੇ ਤਿੰਨ ਸਾਲਾਂ ਦੇ ਵਿੱਚ ਇਸ ਸਰਕਾਰ ਨੇ ਸਾਨੂੰ ਇੱਕ ਧੇਲਾ ਵੀ ਨਹੀਂ ਦਿੱਤਾ ਔਰ ਉਲਟਾ ਸਾਡੇ ਤੇ ਜਿਹੜੇ ਟੈਕਸ ਕੱਟ ਕੇ ਸਾਡੇ ਜਿਹੜੇ ਤਨਖਾਹਾਂ ਨੇ, ਉਹਨੂੰ ਵੀ ਖੋਰਾ ਲਾਉਣ ਨੂੰ ਫਿਰਦੀਆਂ। ਔਰ ਅਸੀਂ ਇਸ ਕਰਕੇ ਆਪਦੀ ਜਥੇਬੰਦੀ ਸਾਡੀ ਹੈ, ਜਥੇਬੰਦੀ ਸਾਡੀ ਅੱਜ ਤੋਂ ਘੱਟੋ ਘੱਟ ਬਾਰਾਂ ਤੇਰਾਂ ਸਾਲ ਪਹਿਲਾਂ ਤੋਂ ਕੰਮ ਕਰਦੀ ਆਉਂਦੀ ਔਰ ਅਸੀਂ ਆਪਦੇ ਮੁਲਾਜ਼ਮਾਂ ਮੁਲਾਜ਼ਮਾਂ ਪ੍ਰਤੀ ਸੁਚੀ ਜਿਹੜਾ ਹੈ, ਅਸੀਂ ਆਪਦਾ ਘੋਲ ਲੜਨਾ ਪਵੇ ਸਾਨੂੰ, ਜੇ ਪੰਜਾਬ ਸਰਕਾਰ ਨਾਲ ਲੜਨਾ ਪਵੇ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀਆਂ ਨਾਲ ਲੜਨਾ ਪਵੇ, ਅਸੀਂ ਅੱਗੇ ਵੀ ਲੜਦੇ ਹਾਂ ਔਰ ਅੱਗੇ ਵੀ ਲੜਦੇ ਰਹਾਂਗੇ।
ਤੇ ਜੇਕਰ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਅਗਲਾ ਕਦਮ ਕੀ ਹੋਵੇਗਾ?
ਅਗਲਾ ਸਾਡਾ ਕਦਮ ਜਿਹੜਾ ਹੈ, ਆ ਛੇ ਤੋਂ ਬਾਰਾਂ ਤਰੀਕ ਤੱਕ ਸਾਨੂੰ ਜਿਹੜਾ ਹੈ, ਸਾਡੇ ਡਿਵੀਜ਼ਨ ਪੱਧਰ ਤੇ ਡੀਸੀ ਦਫ਼ਤਰ ਦੇ ਡੀਸੀ ਦਫ਼ਤਰ ਡਿਸਟ੍ਰਿਕਟ ਪੱਧਰ ਤੇ ਸਾਡਾ ਇਹ ਘੋਲ ਸਾਡਾ ਚੱਲਣਾ ਹੈ ਔਰ ਉਹਦੇ ਵਿੱਚ ਅਰਥੀ ਸਾੜ ਮੁਜ਼ਾਹਰੇ ਜਿਹੜੇ ਭਗਵੰਤ ਸਿੰਘ ਮਾਨ ਦੇ ਚੀਫ ਮਿਨਿਸਟਰ ਪੰਜਾਬ ਔਰ ਹਰਪਾਲ ਚੀਮਾ, ਅਸੀਂ ਉਹਨਾਂ ਦੇ ਅਰਥੀ ਸਾੜ ਮੁਜ਼ਾਹਰੇ ਕਰਨ ਨੂੰ ਹੈ। ਸਾਡੇ ਕੋਲ ਡੇਟਾਂ ਆਉਣੀਆਂ ਛੇ ਤੋਂ ਬਾਰਾਂ ਦੇ ਵਿਚਕਾਰ। ਜਿਸ ਦਿਨ ਵੀ ਸਾਨੂੰ ਸਾਂਝਾ ਸੰਘਰਸ਼ ਕਮੇਟੀ ਜਿਹੜੀ ਪੰਜਾਬ ਦੀ ਸਾਡੀ ਬਣੀ ਹੈ, ਉਹਨਾਂ ਵੱਲੋਂ ਜਦੋਂ ਵੀ ਕਾਲ ਆਈ, ਅਸੀਂ ਇਹ ਪ੍ਰੋਗਰਾਮ ਉੱਥੇ ਦੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਮਨ ਲਾਲ ਕੰਬੋਜ, ਡਿਵੀਜ਼ਨ ਪ੍ਰਧਾਨ, Punjab State Power Corporation, Fazilka.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।